ਆਪਾਂ ਪਿਛਲੇ ਕਾਫੀ ਸਮੇਂ ਤੋਂ ਗੱਲਬਾਤ ਕਰ ਰਹੇ ਹਾਂ ਕਿ ਬਹੁਤ ਸਾਰੇ ਸਿੰਗਰਸ ਨੂੰ ਥ੍ਰੈਟ ਕਾਲਸ ਆਉਂਦੀਆਂ ਰਹੀਆਂ ਜਾਂ ਰੰਗਦਾਰੀ ਵਾਸਤੇ ਕਾਲਸ ਆਉਂਦੀਆਂ ਰਹੀਆਂ। ਫਿਰ ਉਹ ਗਾਇਕਾਂ ਵਾਲੇ ਪਾਸਿਓਂ ਹੋਰ ਪਾਸੇ ਨੂੰ, ਮਿਊਜ਼ਿਕ ਇੰਡਸਟਰੀ ਵਾਲੇ ਪਾਸੇ ਨੂੰ ਵੀ ਚੱਲਦਾ ਰਿਹਾ ਅਤੇ ਜਮਾਂ ਥੱਲੇ ਲੈਵਲ ਤੱਕ ਵੀ ਗੱਲਾਂ ਆਈਆਂ, ਪਰ ਸਿਆਸਤਦਾਨਾਂ ਤੱਕ ਵੀ ਉਹ ਗੱਲ ਪਹੁੰਚੀ। ਉਹ ਖਬਰਾਂ ਥੋੜ੍ਹੀਆਂ ਜਿਹੀਆਂ ਘੱਟ ਆਈਆਂ ਸੀ, ਪਰ ਕਹਿੰਦੇ ਕਿ ਹੁਣ ਤੇ ਸਿਆਸਤਦਾਨ ਵੀ ਵਿੱਚ ਆ ਰਹੇ ਨੇ, ਸਿਆਸਤਦਾਨਾਂ ਨੂੰ ਵੀ ਕਾਲਸ ਆ ਰਹੀਆਂ ਨੇ।
ਦੇਖੋ, ਸਿਆਸਤਦਾਨਾਂ ਨੂੰ ਅੱਗੇ ਵੀ ਕਾਲਾਂ ਆਈਆਂ ਨੇ, ਥ੍ਰੈਟਨ ਕੀਤਾ ਗਿਆ।
ਹੂੰ।
ਪੰਚਾਇਤੀ ਚੋਣਾਂ 'ਚ ਵੀ ਅਸੀਂ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਕੁਝ ਮਾਝੇ ਦੇ ਜਾਂ ਕੁਝ ਹੋਰ ਇਲਾਕਿਆਂ ਦੇ ਪਿੰਡਾਂ ਦੀ ਚੋਣ ਪ੍ਰਭਾਵਿਤ ਹੋਈ।
ਜੀ।
ਠੀਕ ਹੈ ਜੀ। ਉਸ ਤੋਂ ਅਗਲੀ ਗੱਲ ਜਿਹੜੀ ਆ ਕਿ ਬਹੁਤ ਸਾਰੇ ਲੀਡਰ ਜਿਹੜੇ ਆ ਉਹ ਕਈ ਵਾਰ ਗੱਲ ਬਾਹਰ ਨਹੀਂ ਕੱਢਦੇ।
ਹੂੰ, ਬਿਲਕੁਲ।
ਦੋ ਇਸ ਵੇਲੇ ਵੱਡੀਆਂ ਖਬਰਾਂ ਸਾਡੇ ਤੱਕ ਪਹੁੰਚ ਰਹੀਆਂ ਨੇ।
ਹੂੰ।
ਇੱਕ ਤੇ ਲੋਕਾਂ ਨੂੰ ਯਾਦ ਹੋਏਗਾ ਕਿ ਅੰਗਰੇਜ਼ ਸਿੰਘ ਫੌਜੀ ਆਮ ਆਦਮੀ ਪਾਰਟੀ ਚੋਂ ਬਾਗੀ ਹੋ ਕੇ ਲੜੇ ਸਨ ਫਿਰੋਜ਼ਪੁਰ ਤੋਂ,
ਹੂੰ। ਜੀ।
ਮਮਦੋਟ ਉਹਨਾਂ ਦਾ ਏਰੀਆ, ਤੇ ਉਹਨਾਂ ਨੂੰ ਪਹਿਲਾਂ ਤੇ ਜਿਹੜੀ ਕਾਲ ਆਈ ਉਹਨਾਂ ਨੇ ਚੱਕੀ ਨਹੀਂ, ਫਿਰ ਵੌਇਸ ਨੋਟ ਆਇਆ ਰੋਹਿਤ ਗੋਦਾਰਾ ਦੇ ਨਾਮ ਤੇ ਸ਼ਾਇਦ।
ਜੀ। ਹੂੰ।
ਰੋਹਿਤ ਗੋਦਾਰਾ ਜਿਹੜਾ ਐਕਚੁਅਲ ਚ ਤੇ ਲਾਰੈਂਸ ਦਾ ਸਾਥੀ ਹੈ।
ਜੀ।
ਤੇ ਹੁਣ ਮਤਲਬ ਜਦੋਂ ਉਹਨੇ ਕਾਲ ਨਹੀਂ ਚੱਕੀ, ਵੌਇਸ ਨੋਟ ਦੇ ਵਿੱਚ ਉਹਨਾਂ ਨੇ ਡਿਮਾਂਡ ਕੀਤੀ ਇੱਕ ਹੈਵੀ ਰੰਗਦਾਰੀ ਦੀ।
ਹੂੰ।
ਠੀਕ ਹੈ ਜੀ। ਤੇ ਉਹਨਾਂ ਨੇ ਸ਼ਿਕਾਇਤ ਫਿਰ ਪੁਲਿਸ ਦੇ ਵਿੱਚ ਦਰਜ ਕਰਵਾਈ ਆ।
ਜੀ।
ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤੇ ਇੱਕ ਹੋਰ ਆਡੀਓ ਜਿਹੜੀ ਹੈ ਉਹ ਇਸ ਵੇਲੇ ਚੱਲਦੀ ਫਿਰਦੀ ਆ। ਉਹ ਕਿਹੜੀ ਆਡੀਓ ਆ ਕਿ ਉਹ ਕਥਿਤ ਤੌਰ ਤੇ ਅਰਸ਼ ਡੱਲਾ ਦੀ ਆਡੀਓ ਦੱਸੀ ਜਾ ਰਹੀ ਆ।
ਹੂੰ।
ਹਾਲਾਂਕਿ ਆਪਾਂ ਵੀ ਡਿਸਕਲੇਮਰ ਦੇ ਦਿੰਨੇ ਕਿ ਅਸੀਂ ਆਪਣੇ ਪੱਧਰ ਤੇ ਤਾਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਪਰੰਤੂ ਉਹਦੇ ਵਿੱਚ ਅਰਸ਼ ਡੱਲਾ ਦੇ ਨਾਮ ਤੇ ਜਿਹੜੀ ਉਹ ਆਡੀਓ ਆ, ਕਿਹਾ ਜਾ ਰਿਹਾ ਕੁਲਵੀਰ ਜੀਰੇ ਨੂੰ ਸੰਬੋਧਨ ਕਰਕੇ ਕਿ ਬਾਈ ਹੁਣ ਅਗਲੀ ਵਾਰ ਕਾਰ ਤੇ ਨਹੀਂ ਤੇਰੀ ਛਾਤੀ ਤੇ ਚੱਲਣਗੀਆਂ, ਤੈਨੂੰ ਸਮਝਾਇਆ ਟਿਕ ਜਾ।
ਕੋਈ ਪੁਸ਼ਟੀ ਨਹੀਂ ਕਰਦੇ, ਬਿਲਕੁਲ। ਜੀ। ਹੂੰ। ਹੂੰ।
ਇਹ ਹੁਣ ਬਹੁਤ ਵੱਡੀ ਗੱਲ ਹੈ। ਕੁਲਵੀਰ ਜੀਰਾ ਇਕੱਲਾ ਹੁਣ ਆਪਦੇ ਟੱਬਰ ਚੋਂ ਵਾਹਿਦ ਸਿਆਸਤਦਾਨ ਤੇ ਹੈ ਨਹੀਂ, ਇਹਦਾ ਫਾਦਰ ਸਾਹਿਬ ਉਹ ਵੀ ਸਿਆਸਤਦਾਨ ਸੀ, ਜਥੇਦਾਰ ਇੰਦਰਜੀਤ ਸਿੰਘ ਜੀਰਾ, ਹੁਣ ਤੇ ਹੈ ਨਹੀਂ ਸੰਸਾਰ ਦੇ ਵਿੱਚ।
ਜੀ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਸ ਆਡੀਓ ਤੋਂ ਅੱਗੇ ਜਾ ਕੇ ਵੀ ਜੇ ਅੰਦਰੂਨੀ ਤੌਰ ਤੇ ਮੈਂ ਤੁਹਾਨੂੰ ਦੱਸਾਂ
ਹੂੰ।
ਤਾਂ ਕੁਲਵੀਰ ਜੀਰਾ ਜਿਹੜੇ ਹੈ ਨਾ, ਉਹ ਅੱਗੇ ਵੀ ਸਿਕਿਉਰਿਟੀ ਵਾਸਤੇ ਭੱਜ ਨੱਸ ਕਰ ਰਹੇ ਸੀਗੇ।
ਜੀ, ਆ ਪਰਸੋਂ ਵੀ ਗੱਲ ਕੀਤੀ ਸੀ, ਬਿਲਕੁਲ।
ਆਪਾਂ ਅੱਗੇ ਵੀ ਹਵਾਲਾ ਦਿੱਤਾ। ਉਹਦਾ ਇੱਕ ਕਾਰਨ ਇਹ ਹੋ ਸਕਦਾ ਹੈ ਕਿ ਪਹਿਲਾਂ ਵੀ, ਕਿਉਂਕਿ ਦੇਖੋ ਅਰਸ਼ ਡੱਲਾ ਦਾ ਜਿਹੜਾ ਮਾਮਲਾ ਹੈ ਨਾ, ਉਹ ਥੋੜਾ ਜਿਹਾ ਆਪਾਂ ਇੱਕ ਹੋਰ ਐਂਗਲ ਤੋਂ ਵੀ ਸੋਚ ਕੇ ਦੇਖੀਏ ਨਾ ਕਿ ਗੁਰਪ੍ਰੀਤ ਸਿੰਘ ਹਰੀਨੋ ਵਾਲਾ ਮਾਮਲਾ ਜਿਹੜਾ ਸੀਗਾ ਮਰਡਰ ਦਾ, ਉਹਦੇ ਵਿੱਚ ਵੀ ਅਰਸ਼ ਡੱਲਾ ਦਾ ਜ਼ਿਕਰ ਆਇਆ।
ਹੂੰ। ਜੀ। ਹੂੰ। ਜੀ। ਜ਼ਿਕਰ ਆਇਆ ਸੀ, ਬਿਲਕੁਲ।
ਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਜਦੋਂ ਨਾਮਜ਼ਦ ਕੀਤਾ ਗਿਆ ਤੇ ਉਸ ਵੇਲੇ ਅਰਸ਼ ਡੱਲਾ ਨੇ ਸਫਾਈ ਦਿੱਤੀ ਸੀ ਬਕਾਇਦਾ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ।
ਹੂੰ। ਜੀ।
ਤੇ ਤੁਸੀਂ ਇਹ ਦੇਖੋ ਕਿ ਜਿਹੜਾ ਕੁਲਬੀਰ ਸਿੰਘ ਜੀਰਾ ਹੈ, ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਚੁੱਕੇ ਆ,
ਹੂੰ।
ਤਾਂ ਮਤਲਬ ਪੰਚਾਇਤੀ ਚੋਣਾਂ ਦੇ ਵਿੱਚ ਵੀ ਦੱਸਦੇ ਆ ਕਿ ਕੁਝ ਨੇਤਾਵਾਂ ਨੂੰ ਸਿੱਧਾ ਥ੍ਰੈਟਨ ਕੀਤਾ ਗਿਆ।
ਜੀ।
ਇੱਥੋਂ ਤੱਕ ਕਈਆਂ ਨੂੰ ਕਿਹਾ ਜਾ ਰਿਹਾ ਕਿ ਤੂੰ ਸਿਆਸੀ ਪਿੜ ਖਾਲੀ ਛੱਡ ਦੇ।
ਹੂੰ।
ਹੁਣ ਕੁਲਬੀਰ ਸਿੰਘ ਜੀਰਾ ਦੀ ਜਿਹੜੀ ਸਟੇਟਮੈਂਟ ਹੈ ਇਸ ਤੋਂ ਬਾਅਦ, ਉਹ ਤੁਸੀਂ ਥੋੜ੍ਹੀ ਜਿਹੀ ਗੌਰ ਨਾਲ ਪੜ੍ਹੋ। ਉਹ ਕਹਿੰਦੇ ਆ ਕਿ ਜੇ ਮੇਰਾ ਕੋਈ ਜਾਨੀ ਨੁਕਸਾਨ ਹੁੰਦਾ ਤੇ ਉਹਦੇ ਵਾਸਤੇ ਪੰਜਾਬ ਪੁਲਿਸ, ਯਾਨੀ ਪੰਜਾਬ ਪੁਲਿਸ ਦੇ ਜਿਹੜੇ ਡੀਜੀਪੀ ਆ, ਫਿਰੋਜ਼ਪੁਰ ਦੇ ਜਿਹੜੇ ਸੰਬੰਧਿਤ ਅਧਿਕਾਰੀ ਆ, ਇਹ ਸਾਰੇ ਜ਼ਿੰਮੇਵਾਰ ਹੋਣਗੇ।
ਹੂੰ। ਜੀ। ਹੂੰ। ਜੀ।
ਤਾਂ ਇਹਦਾ ਮਤਲਬ ਇਹੋ ਹੈ ਕਿ ਉਹ ਨਕਾਰ ਨਹੀਂ ਰਹੇ ਇਹਨਾਂ ਚੀਜ਼ਾਂ ਨੂੰ, ਸਮਝਦੇ ਹੋ ਨਾ?
ਹੂੰ।
ਉਹ ਉਲਟਾ ਕਹਿ ਰਿਹਾ ਕਿ ਜੇ ਜਾਨੀ ਨੁਕਸਾਨ ਹੁੰਦਾ ਤੇ ਜ਼ਿੰਮੇਵਾਰ ਹੋਏਗਾ ਪ੍ਰਸ਼ਾਸਨ।
ਜੀ ਜੀ ਜੀ। ਹੂੰ। ਉਹਦਾ ਕਾਰਨ ਇਹ ਵੀ ਹੈ ਕਿ ਸਿਕਿਉਰਿਟੀ ਮੰਗੀ ਸੀ ਤੇ ਸ਼ਾਇਦ ਉਹ ਸਿਕਿਉਰਿਟੀ ਨਹੀਂ ਮਿਲੀ।
ਸਿਕਿਉਰਿਟੀ ਇਹਨਾਂ ਨੇ ਹਾਂਜੀ ਕਾਫੀ ਚਾਰਾਜੋਈ ਕੀਤੀ ਆ।
ਹੂੰ।
ਉਦਣ ਵੀ ਆਪਾਂ ਗੱਲ ਕਰ ਰਹੇ ਸੀਗੇ ਤੇ ਮੈਂ ਕਨਫਰਮ ਵੀ ਕੀਤਾ ਬਾਅਦ ਦੇ ਵਿੱਚ, ਕਿਸੇ ਸੱਜਣ ਨੇ ਵੀ ਕਮੈਂਟ ਕੀਤਾ ਸੀਗਾ ਕਿ ਦੋ ਹੀ ਗਨਮੈਨ ਆ।
ਜੀ।
ਹੁਣ ਮਤਲਬ ਕਿ ਇਹ ਸਮਝ ਪੈ ਰਹੀ ਆ ਗੱਲ ਕਿ ਜਿਹੜੇ ਬੰਦਿਆਂ ਨੂੰ ਸਿਕਿਉਰਿਟੀ ਚਾਹੀਦੀ ਆ, ਸ਼ਾਇਦ ਉੱਥੇ ਉਨੀ ਸਿਕਿਉਰਿਟੀ ਹੈ ਨਹੀਂ ਗੀ ਜਿੱਥੇ ਸਿੱਧਾ ਹੀ ਕੰਮ ਚੱਲਣ ਡਿਆ।
ਹੂੰ। ਜੀ।
ਤਾਂ ਖੈਰ ਇਹ ਸਾਰੀਆਂ ਚੀਜ਼ਾਂ ਨੇ ਕਿ ਬਈ ਆਪਾਂ ਦੇਖ ਸਕਦੇ ਹਾਂ ਕਿ ਕੁਝ ਚੀਜ਼ਾਂ ਤਾਂ ਪ੍ਰਤੱਖ ਤੌਰ ਤੇ ਆਪਣੇ ਸਾਹਮਣੇ ਆ ਰਹੀਆਂ, ਕੁਝ ਚੀਜ਼ਾਂ ਜਿਹੜੀਆਂ ਲੁਕਵੇਂ ਰੂਪ ਦੇ ਵਿੱਚ ਹੀ ਆ।
ਹੂੰ। ਹੂੰ।
ਤੇ ਇਹ ਸਾਫ਼ ਆ ਕਿ ਸਿੰਗਰ ਹੀ ਨਹੀਂ, ਸਿਆਸਤਦਾਨ ਵੀ ਕਿਤੇ ਨਾ ਕਿਤੇ ਗੈਂਗਸਟਰਾਂ ਦੇ ਨਿਸ਼ਾਨੇ ਤੇ ਤਾਂ ਹੈਗੇ ਨੇ ਜੀ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਇੱਧਰ ਕਰਨ ਵਿਦੇਸ਼ਾ ਜੀ ਦੱਸ ਰਹੇ ਨੇ ਕਿ ਇੱਧਰ ਭਗਵਾਨਪੁਰੀਆ, ਜੱਗੂ ਭਗਵਾਨਪੁਰੀਆ ਵੀ ਕਹਿੰਦੇ ਉਹਨਾਂ ਦੇ ਇਲਾਕੇ 'ਚ ਇਸ ਤਰ੍ਹਾਂ ਹੀ ਕਰਦਾ। ਸੰਦੀਪ ਸਿੰਘ ਜੀ ਕਹਿ ਰਹੇ ਕਿ ਅਸੀਂ ਜੀਰੇ ਤੋਂ ਆ, ਕਈ ਵਾਰੀ ਕਹਿੰਦੇ ਕਿ ਜੀਰਾ ਸਾਹਿਬ ਜਿਹੜੇ ਆ ਉਹ ਪੱਖ ਹੋਰ ਵੀ ਦਿਖਾ ਜਾਂਦੇ ਆ ਵੀ ਉਹ ਕਈ ਵਾਰੀ ਚੀਜ਼ ਜਿਹੜੀ ਚੀਜ਼ ਸਾਹਮਣੇ ਹੁੰਦੀ ਆ ਉਹ ਨਹੀਂ ਲੈ ਕੇ ਆਉਂਦੇ। ਖੈਰ ਦੇਖੋ ਜੀ, ਇਹਦੇ 'ਚ ਤਾਂ ਹੁਣ ਕਿੰਨੀ ਸੱਚਾਈ ਹੈ।
ਉਹ ਤਾਂ ਪੋਲੀਟੀਸ਼ੀਅਨ ਹੈ, ਦੇਖੋ ਕੋਈ ਐਸੀ ਵੈਸੀ ਗੱਲ ਹੈ ਤਾਂ ਫਿਰ ਉਹ ਤਾਂ ਜਾਂਚ ਪੜਤਾਲ ਪੰਜਾਬ ਪੁਲਿਸ ਕਰਨ ਦੇ ਸਮਰੱਥ ਹੈਗੀ ਹੈ ਨਾ, ਉਹਨਾਂ ਦਾ ਅਧਿਕਾਰ ਖੇਤਰ ਹੈ।
ਹੂੰ। ਜੀ।
ਜੇ ਕੋਈ ਐਸੀ ਵੈਸੀ ਗੱਲ ਆ, ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ। ਪਰ ਜਿਹੜੀਆਂ ਆਡੀਓ ਊਡੀਓ ਤੁਰੀਆਂ ਫਿਰਦੀਆਂ, ਇਹ ਤੇ ਸਾਫ਼ ਹੀ ਹੈ ਨਾ ਜੀ।
ਹੂੰ। ਜੀ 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 ਜੀ। ਪੰਜਾਬ ਪੋਲਿਟਿਕਸ ਜੀ ਆਪਾਂ ਕਰਦੇ ਹਾਂ।
ਜੱਗੂ ਭਗਵਾਨਪੁਰੀ ਤੇ ਤਾਂ ਇੱਕ ਕਹਿ ਲਓ ਕਿ ਬਕਾਇਦਾ ਸਿਆਸੀ ਭੇੜ ਹੋਇਆ, ਤੁਸੀਂ ਦੇਖਿਆ ਹੋਣਾ ਕਾਂਗਰਸ ਸਰਕਾਰ ਵੇਲੇ ਸਭ ਮਜੀਠੀਆ ਸਾਹਿਬ ਤੇ ਜਿਹੜੇ ਉਸ ਵੇਲੇ ਗ੍ਰਹਿ ਤੇ ਸ਼ਾਇਦ ਜੇਲ੍ਹ ਮੰਤਰੀ ਵੀ ਰਹੇ ਰੰਧਾਵਾ ਸਾਹਿਬ, ਇਹਨਾਂ ਦਾ ਬਹੁਤ ਵੱਡਾ ਭੇੜ ਹੋਇਆ ਸੀਗਾ, ਉਹ ਜਨਤਕ ਹੋ ਗਿਆ ਸੀਗਾ ਮਸਲਾ ਜੀ।
ਹੂੰ। ਹੂੰ। ਜੀ। ਹੂੰ ਹੂੰ ਹੂੰ।
ਆ ਪਿੱਛੇ ਜੇ ਵੀ ਜੇ ਤੁਸੀਂ ਦੇਖੋਗੇ ਤੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਵੀ ਇਸ ਤਰ੍ਹਾਂ ਦੇ ਦੋਸ਼ ਲੱਗੇ ਸਨ, ਜਿਵੇਂ ਉਹ ਕਮੈਂਟ ਵਾਲੇ ਦੋਸਤ ਨੇ ਕਿਹਾ।
ਹੂੰ ਹੂੰ। ਆਓ ਆਪਾਂ ਦੇਖੇ ਸੀ ਉਦੋਂ ਇਹ ਚੀਜ਼ ਆਪਾਂ ਗੱਲ ਵੀ ਕੀਤੀ ਸੀ ਉਸ ਚੀਜ਼ ਤੇ।
ਹਾਂਜੀ ਹਾਂਜੀ ਹਾਂਜੀ।
ਖੈਰ ਸੰਦੀਪ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਤੋਂ 2-3 ਮੰਥ ਪਹਿਲਾਂ ਕਹਿੰਦੇ ਇੱਕ ਲੜਾਈ ਹੋਈ ਸੀ, ਉਹਦੇ ਵਿੱਚ ਤਾਂ ਇਹਨਾਂ ਨੇ ਆਪ ਵੀ ਗੋਲੀ ਚਲਾਈ ਸੀ, ਉਹਦੀ ਵੀ ਆਪਾਂ ਗੱਲ ਕੀਤੀ ਸੀ ਮੈਨੂੰ ਲੱਗਦਾ ਸ਼ਾਇਦ।
ਕਿਹੜੀ ਜੀ?
ਜਦੋਂ ਜ਼ੀਰਾ ਸਾਹਿਬ ਨੇ ਗੋਲੀ ਚਲਾਈ ਸੀਗੀ।
ਨਹੀਂ, ਪਿੱਛੇ ਜਿਹੇ ਤਾਂ ਜੀਰਾ ਸਾਹਿਬ ਦਾ ਸਿਰ ਵੀ ਫਟਿਆ ਸੀਗਾ ਨਾ, ਉਹ ਵੀ ਇੱਕ ਲੜਾਈ ਹੋਈ ਸੀਗੀ, ਤੁਹਾਨੂੰ ਯਾਦ ਹੋਏਗਾ, ਉੱਥੇ ਭੇੜ ਹੋਇਆ ਸੀਗਾ।
ਹੂੰ। ਜੀ।
ਆਹ ਕੁਲਬੀਰ ਸਿੰਘ ਜੀਰਾ ਦੇ ਵਿਵਾਦ ਤੇ ਹੈਗੇ ਆ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ, ਵਿਵਾਦ ਤੇ ਬਹੁਤ ਰਹੇ ਨੇ।
ਹੂੰ। ਜੀ।
ਆਡੀਓ ਵਾਇਰਲ ਹੋ ਗਈ ਸੀਗੀ, ਮਾਈਨਿੰਗ ਦਾ ਮਾਮਲਾ ਜਿਹੜਾ ਉਹਦੇ ਤੇ ਕਹਿ ਲਓ ਸਿਆਸੀ ਦੂਸ਼ਣਬਾਜ਼ੀ ਹੋਈ ਸਾਹਿਬ, ਬਥੇਰੀਆਂ ਗੱਲਾਂ ਹੋਈਆਂ ਜੀ, ਬਥੇਰੀਆਂ ਗੱਲ।
ਹੂੰ। ਜੀ। ਬਿਲਕੁਲ।
ਫਿਰ ਤੁਹਾਨੂੰ ਯਾਦ ਹੋਣਾ ਕੁਲਬੀਰ ਸਿੰਘ ਜੀਰਾ ਨੇ, ਉਹ ਸ਼ੀਨਾ ਸਾਹਿਬ ਹੁੰਦੇ ਸਨ ਉਦੋਂ, ਮੰਚ ਤੇ ਹੀ ਦੋਸ਼ ਲਾ ਦਿੱਤੇ ਸਨ ਉਹਨਾਂ ਤੇ, ਤਰਥੱਲੀ ਮੱਚ ਗਈ ਸੀਗੀ ਕਾਂਗਰਸ ਸਰਕਾਰ ਵੇਲੇ ਜੀ।
ਹੂੰ। ਹੂੰ। ਮਤਲਬ ਸੁਰਖੀਆਂ 'ਚ ਉਹ ਵੀ ਰਹਿੰਦੇ ਨੇ, ਕੋਈ ਨਾ ਕੋਈ ਮਸਲਾ ਉਹਨਾਂ ਦਾ ਪਿਆ ਰਹਿੰਦਾ ਖੈਰ।
ਹਾਂਜੀ ਹਾਂਜੀ, ਰਹੇ ਨੇ ਜੀ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ।
ਜੀ ਮਿੰਟੂ ਜੀ, ਆਪਾਂ ਚਲੋ ਹੁਣ ਗੈਂਗਸਟਰਾਂ ਦੇ ਕਈਆਂ ਦੇ ਨਾਮ ਆ ਗਏ, ਉਹਨਾਂ ਦੀ ਗੱਲਬਾਤ ਕਰ ਰਹੇ ਹਾਂ। ਇੱਕ ਲਾਰੈਂਸ ਬਿਸ਼ਨੋਈ, ਉਹ ਵੀ ਇੰਟਰਵਿਊ ਵਾਲੇ ਮਾਮਲੇ 'ਚ ਕਹਿੰਦੇ ਕੁਝ ਨਵੇਂ ਖੁਲਾਸੇ ਹੋਏ ਆ ਜਿਹੜੇ ਅਜੇ ਤੱਕ ਹੋਏ ਹੀ ਨਹੀਂ ਸੀ। ਇੱਥੋਂ ਤੱਕ ਕਿ ਸਿਮ ਕਾਰਡ ਤੱਕ ਦਾ ਕਹਿੰਦੇ ਖੁਲਾਸਾ ਕੀਤਾ ਵੀ ਜਿਹੜੇ ਵਰਤੇ ਗਏ ਸੀਗੇ।
ਦੇਖੋ, ਦੋ ਮਾਮਲੇ ਹੋ ਗਏ ਨਾ, ਇੱਕ ਤੇ ਇੱਥੇ ਪੰਜਾਬ ਵਾਲਾ ਹੋ ਗਿਆ
ਪੰਜਾਬ ਵਾਲੀ।
ਜਿਹੜਾ ਪ੍ਰਬੋਧ ਕੁਮਾਰ ਜੀ ਨੇ ਇਨਵੈਸਟੀਗੇਟ ਕੀਤਾ, ਉਸ ਤੋਂ ਬਾਅਦ ਹੁਣ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਆ, ਤੇ ਰਿਟਾਇਰਮੈਂਟ ਤੋਂ ਬਾਅਦ ਵੀ ਸ਼ਾਇਦ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਕੰਟੀਨਿਊ ਕਰੋ ਇਨਵੈਸਟੀਗੇਸ਼ਨ ਜਾਰੀ ਰੱਖੋ।
ਹੂੰ। ਜੀ ਜੀ, ਇਨਵੈਸਟੀਗੇਸ਼ਨ ਤੁਸੀਂ ਕੰਟੀਨਿਊ ਕਰੋ ਜੀ।
ਤੇ ਦੂਜਾ ਮਾਮਲਾ ਹੋ ਗਿਆ ਰਾਜਸਥਾਨ ਚੋਂ, ਕਿਉਂਕਿ ਜਿਹੜੀ ਪੰਜਾਬ ਦੀ ਇਨਵੈਸਟੀਗੇਸ਼ਨ ਸੀਗੀ ਉਹਦਾ ਸਿੱਟਾ ਇਹ ਸੀਗਾ ਕਿ ਇੱਕ ਇੰਟਰਵਿਊ ਤੇ ਇੱਥੇ ਹੋਈ ਆ, ਜਿਹੜੀ ਦੂਸਰੀ ਇੰਟਰਵਿਊ ਆ ਉਹ ਹੋਈ ਆ ਜਾ ਕੇ ਰਾਜਸਥਾਨ 'ਚ।
ਰਾਜਸਥਾਨ ਇੰਟਰਵਿਊ ਵਾਲਾ। ਹੂੰ। ਜੀ।
ਤੇ ਹੁਣ ਰਾਜਸਥਾਨ ਦੀ ਜਿਹੜੀ ਜਾਂਚ ਪੜਤਾਲ ਹੈ, ਕਿਉਂਕਿ ਦੇਖੋ Punjab and Haryana high court ਬੇਸ਼ੱਕ ਆਪਣਾ ਤੇ ਹਰਿਆਣੇ ਦਾ ਤੇ ਚੰਡੀਗੜ੍ਹ ਦਾ ਹਾਈ ਕੋਰਟ ਆ, ਪਰ ਉਹਦੇ ਵਿੱਚ ਧਿਰ ਤੇ ਰਾਜਸਥਾਨ ਵੀ ਬਣ ਗਈ ਨਾ, ਸਮਝਦੇ ਹੋ?
ਹੂੰ। ਜੀ ਬਿਲਕੁਲ। ਹੂੰ।
ਕਿਉਂਕਿ ਹਾਈ ਕੋਰਟ ਆਪਣੀ ਨਿਗਰਾਨੀ ਹੇਠ ਹੀ ਤੇ ਸਭ ਕੁਝ ਕਰਵਾ ਰਿਹਾ।